ਪਿੰਡ ਕੜਿਹਾਲ ਦੇ ਵਿੱਚ ਸੰਸਥਾ ਵੱਲੋਂ ਬੜਪੀੜਿਤ ਕਿਸਾਨਾਂ ਨੂੰ ਖਾਦ ਅਤੇ ਡੀਜ਼ਲ ਦੀ ਕੀਤੀ ਗਈ ਸੇਵਾ ਕਿਸਾਨਾਂ ਨੂੰ ਖਾਦ ਦੇਣ ਵਾਸਤੇ ਅਤੇ ਕਿਸਾਨਾਂ ਨੂੰ ਡੀਜ਼ਲ ਦੇਣ ਵਾਸਤੇ ਸੰਸਥਾ ਪਹੁੰਚੀ ਹੈ ਅਤੇ ਸੰਸਥਾ ਦਾ ਕਹਿਣਾ ਹੈ ਕਿ ਇਨ੍ਹਾਂ ਦਾ ਹੜ੍ਹਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈ ਉਸ ਨੂੰ ਲੈ ਕੇ ਹੀ ਇਨ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ ਵਿਰਜੀ ਮੇਰਾ ਨਾਮ ਰਾਜਦੀਪ ਸਿੰਘ ਹੈ ਜੀ ਤੇ ਅੱਜ ਕੜਿਆਲ ਪਿੰਡ ਦੇ ਵਿੱਚ ਡੀਜ਼ਲ ਤੇ ਯੂਰੀਆ ਦੀ ਸੇਵਾ ਕਰਨ ਆਇਆ ਜੀ ਤੇ ਇਹ ਸੇਵਾ ਸਿੱਖ ਇਟ ਸਕਾਟਲੈਂਡ ਤੇ ਗੁਰਨਾਨਕ ਚੈਟਵਰ ਟਰਸਟ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਇਹ ਤਿੰਨੋਂ ਸੰਸਥਾਵਾਂ ਨਾਲ ਰਲ ਕੇ ਇਹ ਸੇਵਾ ਨਿਭਾਰੀਆਂ ਨੇ ਐਜੂਕੇਟ ਨੇ ਜਿੱਥੇ ਸਰਵੇ ਕੀਤਾ ਤੇ ਇਹ ਵੀ ਜਿਹੜੇ ਸਕਾਟਲੈਂਡ ਤੋਂ ਆਏ ਆ ਇਹਨਾਂ ਨੇ ਡੀਜ਼ਲ ਦੀ ਸੇਵਾ ਤੇ ਡੀਏਪੀ ਦੀ ਸੇਵਾ ਕਿਉਂਕਿ ਸਭ ਤੋਂ ਜਿਹੜੀ ਮੇਨ ਜਿਹੜੀ ਜ਼ਰੂਰਤ ਹੈ ਕਿਸਾਨ ਨੂੰ ਉਹ ਡੀਜ਼ਲ ਡੀਏਪੀ ਦੀ ਹੈ ਇੱਕ ਵਾਰੀ ਉਹ ਖਲੋ ਜਾਣਗੇ ਪੈਰਾ ਦੇ ਖਲੋ ਜਾਣਗੇ ਇਹ ਸਾਰੇ ਕਾਰਜ ਆਪਣਾ ਤੋਂ ਸ਼ੁਰੂ ਹੋ ਜਾਂਦੇ ਜੀ ਕਿੰਨਾ ਡੀਟੇਲ ਤੇ ਆਈਡੀਆ ਵੀ ਜਿਹੜੀ ਲੈ ਕੇ ਆਏ ਆ ਦੋ ਪਿੰਡਾਂ ਦੇ ਵਿੱਚ ਜੀ ਹਲੇ ਡੀਜ਼ਲ 8500 ਲੀਟਰ ਹੈਗਾ ਡੀਏਪੀ ਡੀਟੇਲ ਅਸੀਂ ਬਾਅਦ ਦੱਸਾਂਗੇ ਜੀ ਤਾਂ ਇਸ ਤੋਂ ਇਲਾਵਾ ਹੋਰ ਵੀ ਪਿੰਡ ਸਰਚ ਕੀਤੇ ਗਏ ਆ ਜੇ ਫਿਲਹਾਲ ਇਹਨਾਂ ਦੋਵਾਂ ਪਿੰਡਾਂ 'ਚ ਹੀ ਲੱਗ ਰਿਹਾ ਅੰਮਰਸਰ ਦੇ ਵਿੱਚ ਦੋ ਪਿੰਡ ਆ ਤੇ ਬਾਕੀ ਸਾਡੇ ਕੋਲ ਫਿਰੋਜ਼ਪੁਰ ਦੇ ਬਾਕੀ ਪਿੰਡ ਫਿਰੋਜ਼ਪੁਰ ਦੇ ਆ ਜੀ ਟੋਟਲ ਸਾਡੇ ਕੋਲ 6200 ਏਕੜ ਰਕਬਾ ਜਿਦੇ ਚੋਂ ਕੁਝ ਰਕਬਾ ਵੀਰਾਂ ਨੇ ਸੰਭਾਲਿਆ ਤੇ ਬਾਕੀ ਫੇਰ ਬਾਕੀ ਸੰਗਤਾਂ ਦੇ ਸਹਿਯੋਗ ਨਾਲ ਬਾਕੀ ਰਕਵੇ ਦੀ ਸਾਂਸ ਬਲ ਕੀਤੀ ਜਾ ਰਹੀ ਹੈ। ਇਹਨਾਂ ਪਿੰਡਾਂ 'ਚ ਐਜੂਕੇਸ਼ਨ ਦੇ ਤੌਰ ਤੇ ਕਿਸ ਤਰ੍ਹਾਂ ਮਦਦ ਕੀਤੀ ਜਿਹੜੇ ਪਰਿਵਾਰ ਸਾਰੇ ਪਿੰਡ ਜਿਹੜੇ ਪਿੰਡ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸਾਹਮੇ ਆ ਉਹਨਾਂ ਪਿੰਡਾਂ ਜਿਹੜੇ ਪਰਿਵਾਰ ਦੇ ਬੱਚੇ ਪੜ੍ਹਾਈ ਨਹੀਂ ਕਰ ਪਾਣਗੇ ਜਿਨ੍ਹਾਂ ਦੀ ਫਸਲਾਂ ਖਰਾਬ ਹੋ ਚੁੱਕੀਆਂ ਨੇ ਉਹਨਾਂ ਦੇ ਬੱਚਿਆਂ ਦੀ ਫੀਸ 2026 ਮਾਰਚ 31 ਤੱਕ ਦਿੱਤੀਆਂ ਜਾਣਗੀਆਂ ਜੀ। ਆਪਣਾ ਨਾਮ ਦੱਸ ਕੇ ਅੱਜ ਕਿਹੜੀ ਜਗ੍ਹਾ ਤੇ ਸੰਸਥਾ ਸੇਵਾ ਕਰਨ ਪਹੁੰਚੀ ਹੈ ਜਾਂ ਨਾਮ ਮੇਰਾ ਜਸਵਿੰਦਰ ਸਿੰਘ ਖਾਲਸਾ ਜੀ। ਤੇ ਇੰਗਲੈਂਡ ਤੋਂ ਮੈਂ ਰਹਿਦਾ ਪਿਛਲੇ ਕੋਈ 60 ਸਾਲਾਂ ਤੋਂ ਔਰ ਪਿਛਲੇ 15 ਸਾਲਾਂ ਤੋਂ ਪੰਜਾਬ ਵਿੱਚ ਸੇਵਾ ਕਰ ਰਿਹਾ ਐਜੂਕੇਟ ਪੰਜਾਬ ਪ੍ਰੋਜੈਕਟ ਬੱਚਿਆਂ ਨੂੰ ਆ ਤਾਂ ਪੜਾਈਆਂ ਵੀ ਕਰਾਣੀਆਂ ਕਿਉਂਕਿ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਈਏ ਤੇ ਨਾਲ ਸੱਤ ਫ੍ਰੀ ਸਕੂਲ ਵੀ ਚੱਲਦੇ ਵੇ ਆਪਣਾ ਪਰ ਹੁਣ ਦੇਖਿਆ ਜਦੋਂ ਪਿਛਲੇ ਮਹੀਨੇ ਤੋਂ ਹੜ੍ਹ ਆ ਗਏ ਤੇ ਫਿਰ 22 ਅਗਸਤ ਤੋਂ ਦਾਸ ਇੱਥੇ ਹੜ੍ਹਾਂ ਦੀ ਸੇਵਾ ਵਿੱਚ ਲੱਗਿਆ ਪਿਆ ਕਿਉਂਕਿ ਇਹ ਵੀ ਆਪਣਾ ਗੁਰੂਆਂ ਦੀ ਧਰਤੀ ਆ ਤੇ ਸੇਵਾ ਬਣਦੀ ਆ ਔਰ ਮੇਰੇ ਕੋਲ ਸਾਰੀ ਦੁਨੀਆ ਦੇ ਵਿਚਾਰ ਆਪਣੇ ਜਿਹੜੇ ਮੇਰੇ ਸਪਾਂਸਰਜ਼ ਹੈਗੇ ਆ ਉਮਰਤ ਕਰ ਦਿਆ ਤੇ ਉਹ ਫਿਰ ਇਸ ਸੇਵਾ ਸੇਵੀ ਆਪਣੀ ਮਾਇਆ ਭੇਜ ਦਿਆ ਔਰ ਅਸੀਂ 100% ਮਾਇਆ ਇੱਥੇ ਸੇਵਾਤ ਲਗਾ ਰਹੇ ਆ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਪਿਛਲੇ 3-4 ਦਿਨ ਪਹਿਲੇ ਅਸੀਂ ਜਿਹੜੇ ਮਾਵਾ ਗਾਵਾਂ ਬਚਾ ਬਹੁਤ ਸਾਰੇ ਦੀ ਰੁੜ ਗਈਆਂ ਮਰ ਗਈਆਂ ਪਸ਼ੂ ਵਗੈਰਾ ਅਸੀਂ ਇਹ ਦੇਖ ਕੇ ਆਏ ਆ ਸਾਰਾ ਕੁਝ ਹੁਣ ਅੱਜ ਡੀਜ਼ਲ ਦੇਣਾ ਸੇ ਆਗੇ ਇਹਨਾਂ ਦੇ ਸਹਿਯੋਗ ਨਾਲ ਜਿਹੜੇ ਸਕਾਟਲੈਂਡ ਤੋਂ ਮੇਰੇ ਵੀਰ ਆਏ ਹੋਇਆ ਇਸ ਲਾਗੇ ਹੋਰ ਬੜਾ ਕੁਝ ਕਰਨ ਵਾਲਾ ਪਿਆ ਬਹੁਤ ਬੁਰਾ ਹਾਲ ਹੋਇਆ ਥੇ ਪਾਣੀ ਇਹਨਾਂ ਨਾਲ ਚੜਿਆ ਹੋਇਆ ਸੀਗਾ ਮੈਂ ਸਾਰਾ ਕੁਝ ਦੇਖਿਆ ਔਰ ਗੁਰੂ ਸਾਹਿਬ ਸੇਵਾ ਲੈ ਰਿਹਾ ਹੈ ਔਰ ਇਦਾਂ ਹੀ ਸੇਵਾ ਕੀ ਲੈਸ ਵਾਸਤਾ ਕਰਨੀ ਹੈ ਗੁਰੂ ਮਹਾਰਾਜ ਮੇਰ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਹਾਡਾ ਤੇ ਕਿਹੜੀ ਜਗ੍ਹਾ ਤੇ ਅੱਜ ਡੀਜ਼ਲ ਦੀ ਸੇਵਾ ਕਰ ਰਹੇ ਆ ਅਸੀਂ ਮੇਰਾ ਨਾਮ ਗੁਰਮੇਲ ਸਿੰਘ ਧਾਮੀ ਆ ਅੱਜ ਇਸ ਪਿੰਡ ਕਲਿਆਣ ਵਿੱਚ ਕਲਿਆਣਾ ਵਿੱਚ ਕੜਿਆਲ ਵਿੱਚ ਡੀਜ਼ਲ ਦੀ ਸੇਵਾ ਕਰਵਾਉਣ ਆਏ ਆ ਇਹ ਸੇਵਾ ਸਕਾਟਲੈਂਡ ਦੀਆਂ ਸੰਗਤਾਂ ਵੱਲੋਂ ਇੱਥੇ ਭੇਜੀ ਗਈ ਆ ਜਦੋਂ ਉਹਨਾਂ ਨੂੰ ਪੁੱਥੇ ਪਤਾ ਲੱਗਾ ਕਿ ਇੱਥੇ ਹੜ੍ਹ ਬਹੁਤ ਆਇਆ ਤੇ ਬਹੁਤ ਪ੍ਰੋਬਲਮਾਂ ਆ ਗਈਆਂ ਅਸੀਂ ਪਾਣੀ ਜਾਦੇ ਵੇਚ ਤਾਂ ਨਹੀਂ ਸਕੇ ਲੇਕਿਨ ਹੁਣ ਬਾਅਦ ਦੀ ਸੇਵਾ ਵੀ ਬਹੁਤ ਜੂਰਤ ਪੈਣੀ ਆ ਹਰ ਦੇ ਬਾਅਦ ਬਹੁਤ ਪੈਸੇ ਦੀ ਜੂਰਤ ਪੈਣੀ ਜਦੋਂ ਘਰਾਂ ਚੋਂ ਪਾਣੀ ਨਿਕਲ ਗਿਆ ਹਰ ਚੀਜ਼ ਦੀ ਜੂਰਤ ਪੈਣੀ ਆ ਇਥੋਂ ਤੱਕ ਕਿ ਰੇਜਾਈਆਂ ਕੱਪੜੇ ਸਰਾਂਨੇ ਤੇ ਖੇਤੀ ਦੀ ਬਿਜਾਈ ਵਾਸਤੇ ਢੇਰ ਡੀਜ਼ਲ ਅਸੀਂ ਇਸ ਵਕਤ ਡੀਜ਼ਲ ਦੀ ਤੇ ਢੇਰ ਦੀ ਸੇਵਾ ਕਰਵਾਉਣਾ ਆਇਆ ਹਾਂ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਕਿਹੜੀ ਜਗ੍ਹਾ ਤੋਂ ਹੈ ਮੇਰਾ ਨਾਮ ਤਰਨਦੀਪ ਸਿੰਘ ਹੈ ਜੀ ਸਿੱਖ ਹੀਡ ਸਕਾਟਲੈਂਡ ਔਰ ਗੁਰਨਾਨ ਦੇ ਚੈਰੀਟੇਬਲ ਟਰਸਟ ਦੋਨਾਂ ਦੀ ਟੀਮ ਮਿਲ ਕੇ ਜਿਹੜੀ ਹੈਗੀ ਆ ਅਸੀਂ ਅੱਜ ਡੀਜ਼ਲ ਦੀ ਸੇਵਾ ਕਰ ਰਹੇ ਆ ਗਰਾਊਂਡ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਜਿਹੜਾ ਹੈਗਾ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਗਰਾਊਂਡ ਤੇ ਇਹਨਾਂ ਦੀ ਟੀਮ ਬਹੁਤ ਵੱਡੀ ਆ ਅਸੀਂ ਇਹਨਾਂ ਨੂੰ ਮਿਲੇ ਸੀਗੇ ਅੰਕਲ ਜੀ ਉਹਨਾਂ ਨੂੰ ਵੀ ਮਿਲੇ ਸੀ ਪਾਣੀ ਉਦੋਂ ਚੱਲਦਾ ਸੀਗਾ ਫਿਰ ਇਹਨਾਂ ਦੀ ਟੀਮ ਜਿਹੜੀ ਸਰਵੇ ਕਰਦੀ ਸੀ ਤਾਂ ਅਸੀਂ ਇਹਨਾਂ ਦੀ ਸਪੋਰਟ ਦੇ ਨਾਲ ਅੱਜ ਡੀਜ਼ਲ ਦੀ ਸੇਵਾ ਲੈ ਕੇ ਇਹਨਾਂ ਕੋਲ ਇੱਥੇ ਪਿੰਡ ਕੜਿਆਲ ਚ ਪਹੁੰਚੇ ਆਂ ਹੋਰ ਵੀ ਸੇਵਾਵਾਂ ਚੱਲਦੀ ਰਹਿਣਗੀਆਂ ਹਾਂਜੀ ਬਿਲਕੁਲ ਜੀ ਜਿੱਦਾਂ ਜਿੱਦਾਂ ਦੀ ਰਿਕੁਆਇਰਮੈਂਟ ਆਉਣੀ ਰਹੇਗੀ ਇਹਨਾਂ ਦੀ ਟੀਮ ਜਿਹੜੀ ਹੈਗੀ ਆ ਪ੍ਰੋਪਰ ਸਰਵੇ ਕਰਦੀ ਆ ਜਿੱਥੇ ਕੱਪੜੇ ਦੀ ਜ਼ਰੂਰਤ ਹੋਏਗੀ ਉੱਥੇ ਕੱਪੜਾ ਵੀ ਲੈ ਕੇ ਪਹੁੰਚਾਂਗੇ ਜਿੱਥੇ ਡੀਏਪੀ ਦੀ ਜ਼ਰੂਰਤ ਹੋਏਗੀ ਉੱਥੇ ਡੀਏਪੀ ਦੀ ਵੀ ਲੈ ਕੇ ਪਹੁੰਚਾਂਗੇ ਜਿਹੜਾ ਅਚਾਰ ਦੀ ਵੀ ਸੇਵਾ ਅਸੀਂ ਮਤਲਬ ਪਹਿਲਾਂ ਚਾਰ ਪਿੰਡਾਂ ਦੇ ਵਿੱਚ ਤਕਰੀਬਨ 500 ਕੁੰਟਲ ਅਚਾਰ ਜਿਹੜਾ ਅਸੀਂ ਵੰਡ ਚੁੱਕੇ ਆ ਹੋਰ ਵੀ ਜਿੱਥੇ ਜਿੱਥੋਂ ਸਾਨੂੰ ਹਦੀਸ਼ ਦਿੰਦੇ ਰਹਿਣਗੇ ਜੀ ਨਾਲ ਦੀ ਨਾਲ ਅਸੀਂ ਕੰਦੇ ਨਾਲ ਕੰਦਾ ਲਾ ਕੇ ਚੱਲਾਂਗੇ ਕੀ ਨਾਮ ਹੈ ਤੁਹਾਡ ਇਹ ਜਿਹੜੀ ਸੰਗਤ ਆਈ ਆ ਬਾਹਰੋਂ ਮਤਲਬ ਕਿ ਬਾਹਰ ਵਿਦੇਸ਼ਾਂ ਜੋ ਆ ਗਏ ਨਾ ਮਤ ਕਰਨ ਦੇ ਆ ਬਹੁਤ ਬਹੁਤ ਨਾ ਧੰਨਵਾਦ ਇਹਨਾਂ ਦਾ ਇਸ ਨਗਰ ਦੇ ਵਿੱਚ ਆ ਕੇ ਇਹਨਾਂ ਨੇ ਕੈਂਪ ਲਾਇਆ ਇਹਨਾਂ ਨੇ ਡੀਜ਼ਲ ਵੰਡਿਆ ਦੇ ਰਿਹਾ ਖਾਣਾ ਦੇ ਰਿਹਾ ਜਿੰਨਾ ਜਿੰਨਾ ਕਿਸਾਨ ਨੂੰ ਨੁਕਸਾਨ ਹੋਣਾ ਉਹਨਾਂ ਦੇ ਰਿਹਾ ਬਹੁਤ ਵਧੀਆ ਸਹੀ ਤਰੀਕਾ ਨਾਲ ਨਾ ਜਿਹਦਾ ਜਿਹਦਾ ਨੁਕਸਾਨ ਉਹਨੂੰ ਮਿਲਣਾ ਚਾਹੀਦਾ ਜੁਜੇ ਨਾ ਮਿਲੇ ਕੋਈ ਗੁੱਸਾ ਨਹੀਂ ਕਰਨਾ ਕਿ ਇਹ ਸੰਗਤ ਦਾ ਕੰਮ ਹੈ ਗੁੱਸਾ ਕਰਨਾ ਨਹੀਂ ਕਰਨਾ ਜੀ ਦਾ ਵੱਧ ਤੋਂ ਵੱਧ ਸੰਯੋਗ ਦੇਣਾ ਚਾਹੀਦਾ ਅੱਜ ਜਿਹੜੀ ਡੀਜ਼ਲ ਦੀ ਸੇਵਾ ਮਿਲਦੀ ਹੈ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਫਾਇਦਾ ਪਖਾਨਾ ਨੂੰ ਹੋਵੇਗਾ ਬਹੁਤ ਫਾਇਦਾ ਜੀ ਜੋ ਸੰਗਤ ਕਰ ਰਹੇ ਬਹੁਤ ਜ਼ਿਆਦਾ ਫਾਇਦਾ ਜੀ ਬੱਚਿਆਂ ਦੇ ਦੇਖੋ ਜੀ ਬਹੁਤ ਇਨ੍ਹਾਂ ਦਾ ਧੰਨਵਾਦ ਹੈ ਇਨ੍ਹਾਂ ਦਾ ਜਿਹੜਾ ਨਗਰ ਕੰਡਿਆਲ ਦਾ ਡੇ ਕਰ ਰਹੇ ਇਨ੍ਹਾਂ ਦੀ ਬਹੁਤ ਵਧੀਆ ਡੀਜ਼ਲ ਦੇਣ ਦਾ ਆ ਖਾਦ ਦੇ ਰਿਹਾ ਜਿੰਨੇ ਜਿੰਨੇ ਜਿਹੜਾ ਇਨ੍ਹਾਂ ਨੇ ਉਹਨਾਂ ਖਾਦ ਦਾ ਮੁਆਵਜ਼ਾ ਦੇ ਰਹੇ ਆ ਕੋਲ ਬਹੁਤ ਪਾਣੀ ਘਟ ਗਿਆ ਹੈ ਪਾਣੀ ਉੱਤਰ ਗਿਆ ਲਗਭਗ ਕਿੰਨਾ ਕੁ ਨੁਕਸਾਨ ਹੋਇਆ ਸੀ ਤੇ ਹੁਣ ਹਾਲਾਤ ਕੀ ਹੈ ਤੇ ਇਹ ਪੇੜ ਦੇ ਵਿੱਚ ਮੇਰੇ 4-500 ਕਿਲਾੜਾ ਝੋਨੇ ਦਾ ਮਰਿਆ ਹੀ ਆ ਬਿਲਕੁਲ ਜਿਹੜਾ 0% ਹੋ ਗਿਆ ਜ ਕਮਨ ਲਾਤੀ ਡੀਜ਼ਲ ਮਿਲਣ ਦੇ ਨਾਲ ਕਿਸਾਨ ਦੁਬਾਰਾ ਪੈਰਾਸਰ ਖੜੇ ਹੋਣ ਤੇ ਕੁਝ ਮਦਦ ਹੋਵੇਗੀ ਮਦਦ ਹੋਈ ਹੋएगी ਜੀ ਇਹੋਨਾਂ ਮਤ ਹੋ ਰਹੀ ਆ ਜੀ ਬਸ ਡੀਜ਼ਲ ਜੀ ਮਿਲ ਜਾ ਖਾਦ ਮਿਲਦੀ ਦਾਇਆ ਖੈਦਾ ਜੀ ਕਿੱਦਾਂ ਵਾ ਬਹੁਤ ਲੋਕਾਂ ਨੂੰ ਪਰੇਸ਼ਾਨੀ ਆ ਜਿਨ੍ਹਾਂ ਨੂੰ ਨਹੀਂ ਲਈ ਜਾ ਸਕਦੀ ਇਹ ਤਾਂ ਬਹੁਤ ਵਧੀਆ ਬਹੁਤ ਪ੍ਰਾਂਦਾ ਵਧੀਆ ਕੀਤਾ ਸਕਦੇ ਨੇ ਬਹੁਤ ਬਹੁਤ ਧੰਨਵਾਦ ਆ ਜੀ ਇਹ ਤੇ ਬਹੁਤ ਵਧੀਆ ਠੀਕ ਹੈ